ਇੰਨਾ ਵੀ 102 ਸਾਲ ਸੀ ਕਿੰਨੇ ਬੱਚੇ ਨੇ ਇੰਨਾਂ ਦੇ 3 ਬੱਚੇ ਆ 4 ਆ 3 ਆ 2 ਕ 3 ਕੁੜੀਆਂ ਇਹਨਾਂ ਦੀਆਂ 3 ਕੁੜੀਆਂ 2 ਮੁੰਡੇ ਆ ਇਹ ਪੋਤੇ-ਪੋਤਿਆ ਵਾਲੇ ਸੀ ਇਹ ਪੋਤੇ-ਪੋਤਿਆ ਵਾਲੇ ਸੀ ਵੀ ਸੁਣਿਆ ਕਿ ਪੁੱਤੇ ਵੀ ਵੇਏ ਹੋਏ ਆ ਪੋਤੀਆਂ ਵੀ ਵੇਏ ਆ ਅੱਜ ਪੋਤੇ ਵੀ ਵਿਆਹੇ ਆ ਪੋਤੀਆਂ ਵੀ ਵਿਆਹੇ ਦੋਤੀਆਂ ਵੀ ਵਿਆਹੇ ਦੋਤੇ ਵੀ ਵਿਆਹੇ ਆ ਆਹ ਪਰਿਵਾਰ ਵਾਲਾ ਸੀ ਬਹੁਤ ਚੰਗਾ ਪਰਿਵਾਰ ਸੀ ਸਾਡਾ ਬਹੁਤ ਤਕੜਾ ਪਰਿਵਾਰ ਸੀਗਾ ਜਿੰਨਾ ਪਰਿਵਾਰ ਦੇ ਵਿੱਚ ਇਹ ਚਲੇਗਾ ਹੁਣ ਬਾਕੀ ਮੇਰੀ ਵਾਰੀ ਹੈ ਬੜੇ ਢੋਲਵਾਜਾਂ ਨਾਲ ਲੈ ਕੇ ਬਹੁਤ ਸ਼ਵਾਜੋ ਜੀ ਇਹ ਜੀ ਦੋ ਤੇ ਪਰੋਤਾਂ ਵਾਲਾ ਸੀ ਖੁਸ਼ੀ ਮਨਾਈ ਆ ਬੜੀ ਖੁਸ਼ੀ ਮਨਾਈ ਆ ਇਹ ਪ੍ਰਮਾਤਮਾ ਤੇ ਦੁਆ ਮੰਗਦੇ ਆ ਵੀ ਸੱਚਾ ਪਾਤਸ਼ਾਹ ਇਹੀਆਂ ਜਿਓਂ ਉਮਰਾਂ ਵਾਲਾ ਇਹ ਸਾਰੇ ਹੋ ਕੇ ਜਾਣ ਇਹਦੇ ਇੰਝਾਂ ਦੀ ਉਮਰਾਂ ਵਾਲੇ ਹੱਬ ਹੋ ਕੇ ਜਾਣ ਕਿ ਸਾਨੂੰ ਐਸੀ ਟੋੜਨਾ ਆਵੇ ਜੋ ਕੱਚਾ ਫਲਟਾ ਜੇ ਬੇ ਉਹ ਠੀਕਨੇਗਾ ਆਪਣੇ ਬੱਚਿਆਂ ਤੇ ਰਹਿਣ ਪੁੱਤ-ਪੜਪੁੱਤਿਆਂ ਤੇ ਰਹਿਣ ਇਹ ਹੀ ਖੁਸ਼ੀ ਆ ਜਿਹੜੇ ਪੁੱਤ-ਪੜਪੁੱਤੇ ਵੀ ਯਾਦ ਰੱਖਣ ਵੀ ਸਾਡੇ ਦਾਦੇ-ਪੜਦਾਦੇ ਐਦਾਂ ਦੀਆਂ ਸਾਡੀਆਂ ਪੀੜੀਆਂ ਹੋਈਆਂ ਐਦਾਂ ਕਿ ਸਾਡੀਆਂ ਪੀੜੀਆਂ ਬਦਲੀਆਂ ਗਈਆਂ ਇਸ ਕਰਕੇ ਮੈਂ ਸਭ ਨੂੰ ਬੇਨਤੀ ਕਰਨਾ ਆਪਣੇ ਮਾਪਿਆਂ ਦੀ ਤਸੱਲੀ ਕਰੋ ਉਹਨਾਂ ਦੀ ਸੇਵਾ ਕਰੋ ਉਹਨਾਂ ਦੀ ਸੇਵਾ ਕਰਕੇ ਛੇਸਾ ਲਓ ਛੇਸਾ ਲੈ ਕੇ ਖਾਰਿਆਂ ਨੂੰ ਇਹ ਖੁਸ਼ੀਆਂ ਮੰਡੋ ਵੀ ਸਭ ਦੇ ਬੱਚੇ ਸਭ ਦੇ ਦਾਦੇ ਪੜਦਾਦੇ ਐਡਾ ਖੁਸ਼ੀਆਂ ਟੋਟ ਮੱਕਿਆ ਨਾਲ ਜਾਣ